ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਹੈ। ਬੇਨਤੀ ਪਾਠੀ ਸਿੰਘਾਂ ਦੀ ਭੇਟਾ ਬਾਰੇ ਹੈ। ਅੱਜ ਦੇ ਸਮੇਂ ਦੇ ਵਿੱਚ ਪਾਠੀ ਸਿੰਘਾਂ ਨੂੰ ਜਿਹੜੀ ਅਸੀਂ ਭੇਟਾ ਦਿੰਦੇ ਹਾਂ, ਉਹ 7500 ਰੁਪਈਆ ਅਸੀਂ ਉਹਨਾਂ ਨੂੰ ਭੇਟਾ ਦਿੰਦੇ ਹਾਂ। ਕਿਸੇ ਥਾਵਾਂ ਤੇ ਇਹ ਭੇਟਾ ਜਿਹੜੀ ਹੈ 6600 ਰੁਪਈਆ ਵੀ ਚੱਲਦੀ ਹੈ, ਜਿਹੜੇ ਪਹਿਲੀ ਭੇਟਾ ਚੱਲਦੀ ਸੀ। ਹੁਣ ਜਿਹੜੀ ਭੇਟਾ ਇਹ 7500 ਰੁਪਈਆ ਹੋ ਗਈ ਹੈ। ਕਈ ਵਾਰ ਇਹ ਵੀ ਦੇਖਿਆ ਜਾਂਦਾ ਹੈ ਵੀ ਇਹ 7500 ਰੁਪਈਆ ਭੇਟਾ ਵੀ ਅਸੀਂ ਪਾਠੀ ਸਿੰਘਾਂ ਨੂੰ ਦੇਣੀ ਮਨਜ਼ੂਰ ਨਹੀਂ ਕਰਦੇ, ਕਿਉਂਕਿ ਅਸੀਂ ਉਹਨਾਂ ਨੂੰ ਕਈ ਵਾਰੀ ਇਹ ਵੀ ਸਵਾਲ ਕਰ ਲੈਂਦੇ ਹਾਂ, ਬਾਬਾ ਜੀ ਭੇਟਾ ਵਧਾਤੀ ਜੇ ਐਤਕੀ। ਸੋ ਗੁਰੂ ਪਿਆਰਿਓ, ਮਹਿੰਗਾਈ ਦੇ ਨਾਲ ਨਾਲ ਘਰ ਦੀਆਂ ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ ਨੇ, ਖਰਚੇ ਵੱਧ ਜਾਂਦੇ ਨੇ। ਹਰ ਘਰ ਦਾ ਇਹੀ ਹਾਲ ਹੈ। ਅਸੀਂ ਆਪ ਵੀ ਪਰਿਵਾਰਕ ਰੁਝੇਵਿਆਂ ਵਾਲੇ ਹਾਂ, ਸਾਰਿਆਂ ਨੂੰ ਪਤਾ ਹੈ ਵੀ ਹਰ ਇੱਕ ਘਰ ਦਾ ਖਰਚਾ ਕਿਵੇਂ ਚੱਲਦਾ ਹੈ, ਪਰਿਵਾਰ ਕਿਵੇਂ ਪਾਲਿਆ ਜਾਂਦਾ ਹੈ। ਹੁਣ ਜਿਹੜਾ ਅਖੰਡ ਪਾਠ ਸਾਹਿਬ ਆ, ਇਹਨਾਂ ਦਾ ਵੀ ਕੋਈ ਸੀਜ਼ਨ ਹੁੰਦਾ ਏ, ਕੋਈ ਸਮਾਂ ਹੁੰਦਾ ਏ। ਜ਼ਿਆਦਾਤਰ ਤੁਸੀਂ ਦੇਖੋਗੇ ਵੀ ਜਿਹੜੇ ਅਖੰਡ ਪਾਠ ਸਾਹਿਬ ਆ, ਸਿਆਲ ਦੇ ਵਿੱਚ ਹੁੰਦੇ ਨੇ, ਜਦੋਂ ਸਰਦੀ ਦਾ ਮੌਸਮ ਹੁੰਦਾ ਹੈ। ਗਰਮੀ ਦੇ ਵਿੱਚ ਜਿਹੜੇ ਅਖੰਡ ਪਾਠ ਸਾਹਿਬ ਬਹੁਤ ਘੱਟ ਹੁੰਦੇ ਨੇ। ਸਰਦੀਆਂ ਦੇ ਵਿੱਚ ਅਸੀਂ ਪਰਿਵਾਰਾਂ ਵਾਲੇ ਹਾਂ ਸਾਰੇ, ਅਸੀਂ ਸਰਦੀਆਂ ਦੇ ਵਿੱਚ ਜਿਹੜੇ ਆ ਆਪਣੇ ਘਰਾਂ ਦੇ ਅੰਦਰ ਖੁਸ਼ੀ ਦਾ ਪ੍ਰੋਗਰਾਮ, ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਦੇ ਹਾਂ, ਤਾਂ ਅਸੀਂ ਸ਼੍ਰੀ ਅਖੰਡ ਪਾਠ ਸਾਹਿਬ ਆਪਣੇ ਘਰ ਵਿਖੇ ਸਤਿਗੁਰੂ ਜੀ ਦੇ ਚਰਨ ਜਿਹੜੇ ਆ ਪਵਾਉਂਦੇ ਹਾਂ। ਸੋ ਗਰਮੀਆਂ ਦੇ ਵਿੱਚ ਇਹ ਜਿਹੜਾ ਇਹ ਰੁਝਾਨ ਨਹੀਂ ਹੈ, ਗਰਮੀਆਂ ਦੇ ਵਿੱਚ ਅਸੀਂ ਵਿਆਹ ਸ਼ਾਦੀ ਨਹੀਂ ਕਰਦੇ। ਹਾਂ, ਮਰਗ ਸੋਗ ਦਾ ਕੋਈ ਸਮਾਂ ਹੋਵੇ, ਉਦੋਂ ਅਸੀਂ ਜਿਹੜਾ ਇਹ ਗਰਮੀਆਂ ਦੇ ਵਿੱਚ ਅਖੰਡ ਪਾਠ ਜਿਹੜਾ ਕਰਵਾਇਆ ਜਾਂਦਾ ਹੈ। ਸੋ ਹੁਣ ਗੱਲ ਕਰਦੇ ਹਾਂ ਵੀ ਅਖੰਡ ਪਾਠੀ ਜਿਹੜੇ ਨੇ, ਇਹਨਾਂ ਦਾ ਪੂਰਾ ਸਾਲ ਜਿਹੜਾ ਇਹ ਕਹਿ ਦਈਏ ਵੀ ਇਹਨਾਂ ਨੂੰ ਪੂਰਾ ਸਾਲ ਜਿਹੜਾ ਇਹ ਰੋਜ਼ਗਾਰ ਨਹੀਂ ਮਿਲਦਾ, ਤੇ ਆਪਾਂ ਜੇ ਇਹਨਾਂ ਨੂੰ 7500 ਰੁਪਈਆ ਵੀ ਅਖੰਡ ਪਾਠ ਦੀ ਸੇਵਾ ਦਿੰਦੇ ਹਾਂ ਨਾ, ਤਾਂ ਇਹਨਾਂ ਵਾਸਤੇ ਉਹ ਵੀ ਥੋੜ੍ਹੀ ਹੈ। ਹੁਣ ਗੱਲ ਕਰਦੇ ਹਾਂ ਵਿਆਹ ਸ਼ਾਦੀ ਦਾ ਪ੍ਰੋਗਰਾਮ ਆ। ਵਿਆਹ ਸ਼ਾਦੀ ਦੇ ਪ੍ਰੋਗਰਾਮ ਦੇ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਕਾਰਜ ਹੁੰਦੇ ਨੇ।
ਨੱਚਣ ਗਾਉਣ ਵਾਲਿਆਂ ਨੂੰ ਅਸੀਂ ਪੈਸੇ ਦਿੰਦੇ ਹਾਂ, ਮੰਗਣ ਵਾਲਿਆਂ ਨੂੰ ਅਸੀਂ ਪੈਸੇ ਦਿੰਦੇ ਹਾਂ। ਉਹਨਾਂ ਨੇ ਆਪਣੀ ਇੱਕ ਭੇਟਾ ਮੁਕੱਰਰ ਕੀਤੀ ਹੁੰਦੀ ਹੈ ਵੀ ਸਾਨੂੰ ਇੰਨੀ ਭੇਟਾ ਚਾਹੀਦੀ ਹੈ। ਅਸੀਂ ਉਹਨਾਂ ਨੂੰ ਓਨੀ ਭੇਟਾ ਹੀ ਦਿੰਦੇ ਹਾਂ। ਜੇ ਤੁਹਾਡੇ ਕੋਲ ਗਾਉਣ ਵਾਲੇ ਨੇ, ਗੀਤ ਗਾਉਣ ਵਾਲੇ ਨੇ ਤੁਹਾਡੇ ਕੋਲੋਂ ਲੱਖ ਰੁਪਈਆ ਮੰਗਿਆ ਹੈ ਤਾਂ ਤੁਸੀਂ ਉਸ ਨੂੰ ਲੱਖ ਰੁਪਈਆ ਹੀ ਦਿਓਗੇ, ਨਹੀਂ ਤਾਂ ਉਹ ਤੁਹਾਨੂੰ ਜਵਾਬ ਦੇ ਦੇਵੇਗਾ ਵੀ ਅਸੀਂ ਨਹੀਂ ਤੁਹਾਡੇ ਪ੍ਰੋਗਰਾਮ 'ਤੇ ਆ ਸਕਦੇ, ਅਸੀਂ ਨਹੀਂ ਤੁਹਾਡੀ ਖੁਸ਼ੀ 'ਚ ਸ਼ਾਮਲ ਹੋ ਸਕਦੇ। ਹੁਣ ਅਖੰਡ ਪਾਠੀ ਵਿਚਾਰਾ ਕੀ ਕਰੇ? ਅਖੰਡ ਪਾਠੀ ਜੇ ਤੁਸੀਂ ਉਹਨੂੰ 6600 'ਚ ਵੀ ਕਹਿ ਤਾ ਤਾਂ ਉਹਨੇ 6600 'ਚ ਵੀ ਆ ਜਾਣਾ, ਕਿਉਂਕਿ ਉਹਨਾਂ ਦਾ ਕੰਮ ਹੈ, ਉਹਨਾਂ ਨੂੰ ਹੋਰ ਕੋਈ ਕੰਮ ਨਹੀਂ ਆਉਂਦਾ। ਅਤੇ ਅਸੀਂ ਹੁਣ ਇੱਥੇ ਕਹਿ ਦਈਏ ਵੀ ਪਾਠੀ ਸਿੰਘ ਜਿਹੜੇ ਮਿਲਦੇ ਨਹੀਂ, ਮਿਲਦੇ ਨਹੀਂ। ਪਾਠੀ ਸਿੰਘ ਜਿਹੜੇ ਇਸ ਕਰਕੇ ਨਹੀਂ ਮਿਲਦੇ ਵੀ ਉਹਨਾਂ ਨੂੰ ਅਖੰਡ ਪਾਠ ਦੀ ਡਿਊਟੀ ਦੇ ਵਿੱਚੋਂ ਕੁਝ ਨਹੀਂ ਜੇ ਬਚਦਾ। ਜਿਹੜੇ ਅਖੰਡ ਪਾਠੀ ਕਿਸੇ ਸੰਸਥਾ ਦੇ ਨਾਲ ਜੁੜੇ ਨੇ, ਉਹਨਾਂ ਨੂੰ ਕਹਿ ਦਿੰਦੇ ਆ ਵੀ ਉਹਨਾਂ ਦਾ ਜਿਹੜਾ ਸਾਲ ਹੈ ਚੰਗੀ ਤਰ੍ਹਾਂ ਬਸਰ ਹੋ ਜਾਂਦਾ, ਉਹਨਾਂ ਨੂੰ ਆਮਦਨੀ ਮਿਲਦੀ ਰਹਿੰਦੀ ਹੈ। ਜਿਹੜੇ ਵਿਚਾਰੇ ਰਹਿੰਦੇ ਹੀ ਡਿਊਟੀਆਂ ਦੇ ਥਾਂ, ਕਦੇ ਪਿੰਡ 'ਚ ਡਿਊਟੀ ਲਾ ਲਓ, ਕਦੀ ਕਿਤੇ ਪਿੰਡ 'ਚ ਡਿਊਟੀ ਲਾ ਲਓ, ਅਤੇ ਕਈ ਵਾਰੀ ਪ੍ਰੋਗਰਾਮ ਹੀ ਨਹੀਂ ਕੋਈ ਆਉਂਦਾ, ਤਾਂ ਉਹ ਵਿਚਾਰੇ ਪਾਠੀ ਕੀ ਕਰਨ? ਕਈ ਪਾਠੀ ਦੂਰੋਂ ਦੂਰੋਂ ਆਉਂਦੇ ਨੇ, 30-30 ਕਿਲੋਮੀਟਰ ਤੋਂ, 40-40 ਕਿਲੋਮੀਟਰ ਤੋਂ ਡਿਊਟੀ ਲਾਉਣ ਆਉਂਦੇ ਨੇ, ਅਤੇ ਜੇ ਅਸੀਂ ਉਹਨਾਂ ਨੂੰ ਕਹਿ ਦਈਏ ਵੀ ਸੇਵਾ ਨਹੀਂ ਦੇਣੀ ਤੁਹਾਨੂੰ, ਇੰਨੀ ਸੇਵਾ ਹੀ ਨਹੀਂ ਦੇਣੀ, ਤਾਂ ਉਹ ਪਾਠੀ ਅਗਲੀ ਵਾਰੀ ਡਿਊਟੀ ਲਾਉਣ ਨਹੀਂ ਆਵੇਗਾ। ਸੋ ਇਹ ਪਰਿਵਾਰਕ ਕਹਿ ਦਈਏ ਵੀ ਪਾਠੀ ਸਿੰਘਾਂ ਦੀ ਸਮੱਸਿਆ ਨੂੰ ਸਮਝਣਾ ਬੜਾ ਜ਼ਰੂਰੀ ਹੈ। ਉਹਨਾਂ ਵਾਸਤੇ 7500 ਰੁਪਈਆ ਵੀ ਥੋੜ੍ਹਾ ਹੈ। ਜੇ ਅਸੀਂ ਗਾਉਣ ਵਾਲੇ ਨੂੰ ਲੱਖ ਰੁਪਈਆ ਦੇ ਸਕਦੇ ਹਾਂ, 2 ਲੱਖ ਰੁਪਈਆ ਦੇ ਸਕਦੇ ਹਾਂ, ਤਾਂ ਅਖੰਡ ਪਾਠੀਆਂ ਨੂੰ 7500 ਰੁਪਈਏ ਤੋਂ ਵੱਧ ਦੇਣਾ ਚਾਹੀਦਾ ਹੈ। 7500 ਰੁਪਈਆ ਵੀ ਉਹਨਾਂ ਵਾਸਤੇ ਥੋੜ੍ਹਾ ਹੈ। ਇੱਥੇ ਸਾਡੀ ਨਾਕਾਮਯਾਬੀ ਹੈ। ਅਸੀਂ ਪਾਠੀ ਸਿੰਘਾਂ ਦੀ ਮਹੱਤਤਾ ਨੂੰ ਵਧਾਉਣਾ ਸੀ, ਪਰ ਅਸੀਂ ਉਹਨਾਂ ਦੀ ਮਹੱਤਤਾ ਨੂੰ, ਉਹਨਾਂ ਦੀ ਕਦਰ ਘਟਾ ਦਿੱਤੀ ਹੈ। ਜੇ ਅਸੀਂ ਉਹਨਾਂ ਦੀ ਕਦਰ ਕਰਨੀ ਸ਼ੁਰੂ ਕਰ ਦਿੱਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਾਠੀ ਸਿੰਘ ਭੱਜ ਭੱਜ ਕੇ ਆਉਣਗੇ, ਪਾਠੀ ਸਿੰਘਾਂ ਦੀ ਗਿਣਤੀ ਵਧੇਗੀ। ਜੇ ਅਸੀਂ ਇੱਦਾਂ ਹੀ ਉਹਨਾਂ ਨੂੰ ਭੇਟਾ ਦੇਣ ਲੱਗਿਆ ਹੀ ਰੋਈ ਜਾਣਾ ਹੈ ਤਾਂ ਉਹਨਾਂ ਦੀ ਕਦਰ ਘਟਦੀ ਜਾਣੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪਾਠੀ ਸਿੰਘ ਜਿਹੜੇ ਮਿਲਣੇ ਬਹੁਤ ਮੁਸ਼ਕਲ ਹੋ ਜਾਣੇ ਨੇ। ਫਿਰ ਜਿਹੜੇ ਘਰਾਂ ਦੇ ਵਿੱਚ ਅਸੀਂ ਅਖੰਡ ਪਾਠ ਸਾਹਿਬ ਕਰਵਾਉਂਦੇ ਹਾਂ, ਉਹ ਨਹੀਂ ਜੇ ਹੋਇਆ ਕਰਨੇ। ਇਹ ਸਾਡੀ ਨਾਕਾਮਯਾਬੀ ਹੈ। ਅਸੀਂ ਉਹਨਾਂ ਨੂੰ ਇੱਜ਼ਤ ਦੇਣੀ ਬੰਦ ਕਰ ਦਿੱਤੀ ਹੈ। ਅਸੀਂ ਆਮ ਵੇਖਦੇ ਹਾਂ, ਅਸੀਂ ਕਿਸੇ ਪਾਠੀ ਸਿੰਘ ਨੂੰ ਇੱਜ਼ਤ ਨਹੀਂ ਦਿੰਦੇ। ਓਏ ਬਾਬਾ ਇੱਧਰ ਆ, ਗੱਲ ਇੱਦਾਂ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਕੋਈ ਇੱਜ਼ਤ ਨਹੀਂ ਦਿੰਦੇ, ਕੋਈ ਸਤਿਕਾਰ ਨਹੀਂ ਉਹਨਾਂ ਨੂੰ ਦਿੰਦੇ। ਸਤਿਕਾਰ ਸਾਧ ਸੰਗਤ ਜੀ ਤੁਸੀਂ ਕਰਨਾ ਹੈ।
ਤੁਸੀਂ ਉਹਨਾਂ ਨੂੰ ਸਤਿਕਾਰ ਦੇਣਾ। ਜੇ ਸਤਿਕਾਰ ਦੇਵੋਗੇ, ਤੁਹਾਡੇ ਘਰ ਦੇ ਵਿੱਚ ਆ ਕੇ ਪਾਠ ਮਹਾਰਾਜ ਦਾ ਓਟ ਆਸਰਾ ਉਹਨਾਂ ਦੇ ਸਿਰ 'ਤੇ ਤੁਹਾਡੇ ਘਰਾਂ 'ਚ ਆ ਕੇ ਬਾਣੀ ਪੜ੍ਹਦੇ ਨੇ। ਅਸੀਂ ਬਾਣੀ ਉਹਨਾਂ ਦੇ ਕੋਲੋਂ ਸੁਣਨੀ ਹੈ, ਨਹੀਂ ਤਾਂ ਸਾਰਿਆਂ ਨੂੰ ਆਪ ਬਾਣੀ ਪੜ੍ਹਨੀ ਆਉਣੀ ਚਾਹੀਦੀ ਹੈ। ਇੱਕ ਦੂਸਰੀ ਗੱਲ, ਜਦੋਂ ਸ਼੍ਰੀ ਅਖੰਡ ਪਾਠ ਸਾਹਿਬ ਘਰ ਦੇ ਵਿੱਚ ਹੁੰਦਾ ਹੈ ਨਾ, ਅਸੀਂ ਸਾਰੇ ਕੋਲ ਬੈਠਿਆ ਕਰੀਏ। ਬਾਬਾ ਜੀ ਇਕੱਲੇ ਹੀ ਪਾਠ ਕਰ ਗਏ ਤਾਂ ਜਿਹੜੇ ਘਰ 'ਚ ਖੁਸ਼ੀ ਦਾ ਪ੍ਰੋਗਰਾਮ ਹੈ, ਉਹ ਪਰਿਵਾਰ ਦਾ ਕੋਈ ਸਦੱਸਿਆ ਬੈਠਾ ਨਾ, ਕੋਈ ਮੈਂਬਰ ਬੈਠਾ ਨਾ, ਜਿਸ ਦੇ ਕਾਰਜ ਵਾਸਤੇ, ਚਾਹੇ ਉਹ ਲੜਕੀ ਹੈ ਚਾਹੇ ਉਹ ਲੜਕਾ ਹੈ, ਉਹਦੀ ਸ਼ਾਦੀ ਹੈ, ਜੇ ਉਹਨੇ ਬਾਣੀ ਸਰਵਣ ਨਾ ਕੀਤੀ ਤਾਂ ਉਹ ਬਾਣੀ ਪੜ੍ਹੀ ਦਾ ਕੀ ਫਾਇਦਾ ਹੋਇਆ? ਜਿਸ ਦੇ ਕਾਰਜ ਵਾਸਤੇ ਅਸੀਂ ਬਾਣੀ ਦਾ ਪਾਠ ਆਪਣੇ ਗ੍ਰਹਿ ਵਿਖੇ ਕਰਵਾਇਆ, ਜੇ ਉਹ ਹੀ ਨਾ ਕੋਲ ਬੈਠਿਆ, ਉਹਨੇ ਹੀ ਨਾ ਸਰਵਣ ਕੀਤੀ। ਸੋ ਜਦੋਂ ਵੀ ਕੋਈ ਕਾਰਜ ਅਸੀਂ ਖੁਸ਼ੀ ਦਾ ਚਾਹੇ ਗਮੀ ਦਾ ਗੁਰੂ ਘਰ ਦੇ ਚਰਨ, ਗੁਰੂ ਜੀ ਦੇ ਚਰਨ ਆਪਣੇ ਗ੍ਰਹਿ ਵਿਖੇ ਪਵਾਉਂਦੇ ਹਾਂ ਨਾ, ਤਾਂ ਕੋਲ ਜ਼ਰੂਰ ਬੈਠਿਆ।